ਘਟਨਾ ਜ਼ਿਲ੍ਹਾ ਜਲੰਧਰ ਦੀ ਸਬ ਡਿਵੀਜ਼ਨ ਫਿਲੌਰ ਦੇ ਪਿੰਡ ਅਪਰਾ ਦੀ ਹੈ, ਜਿੱਥੋਂ ਦਾ ਸਿਵਲ ਹਸਪਤਾਲ ਹਰ ਵੇਲੇ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ। ਪਿੰਡ ਅਪਰਾ ਦੇ ਵਿੱਚ ਰਹਿਣ ਵਾਲੀ ਇੱਕ ਔਰਤ ਨੇ ਜੋ ਕਿ ਖਾਣਾ ਬਣਾਉਣ ਲਈ ਰਸੋਈ ਵਿੱਚ ਗਈ ਅਤੇ ਗੈਸ ਲੀਕ ਹੋਣ ਕਰਕੇ ਉਸ ਨੂੰ ਅੱਗ ਲੱਗ ਗਈ। ਜਦੋਂ ਉਹ ਇਲਾਜ ਲਈ ਸਿਵਲ ਹਸਪਤਾਲ ਅਪਰਾ ਵਿਖੇ ਆਈ ਤਾਂ ਉਸ ਦਾ ਇਲਾਜ ਇਸ ਕਰਕੇ ਨਹੀਂ ਹੋ ਸਕਿਆ ਕਿਉਂਕਿ ਸਿਵਲ ਹਸਪਤਾਲ ਦੇ ਵਿਖੇ ਗੋਲੀ ਲੈਣ ਆਏ ਨੌਜਵਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਹਾਲਾਤ ਵਿਗੜਦਿਆਂ ਦੇਖ ਕੇ ਪਿੰਡ ਦੇ ਸਰਪੰਚ ਮੌਕੇ ਤੇ ਪਹੁੰਚੇ ਅਤੇ ਉਹਨਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਅਤੇ ਸਥਿਤੀ ਨੂੰ ਕਾਬੂ ਵਿੱਚ ਕੀਤਾ ਗਿਆ, ਪਰ ਇਸ ਸਾਰੇ ਵਿਚਕਾਰ ਇੱਕ ਔਰਤ ਇਲਾਜ ਤੋਂ ਵਾਂਝੀ ਰਹਿ ਗਈ, ਜਿਸ ਨੂੰ ਇਲਾਜ ਲਈ ਜਲੰਧਰ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਜਾਂਦਾ ਹੈ।
ਮੇਰਾ ਰੋਜ਼ ਦਾ ਆਉਣਾ ਜਾਣਾ ਆ। ਜਦੋਂ ਵੀ ਡਿਸਪੈਂਸਰੀ ਆਉਂਦੇ ਆ, ਦਵਾਈ ਦੀਆਂ ਜਿਹੜੀਆਂ ਲਾਈਨਾਂ ਤੁਸੀਂ ਦੇਖ ਸਕਦੇ ਆ ਕਿ ਜਿਹੜੇ ਅੱਪਰੇ ਦੇ ਏਰੀਆ ਨੂੰ ਡਿਜ਼ਰਵ ਕਰਦੇ ਆ, ਜਿਹੜੇ ਮਤਲਬ 12 14 ਪਿੰਡ ਚੌਂਕੀ ਨੂੰ ਲੱਗਦੇ ਆ, ਉਹੀ ਇੱਥੋਂ ਦਵਾਈ ਲੈਣੀ ਚਾਹੁੰਦੇ ਆ। ਬੜਾ ਪਿੰਡ ਦੁਸਾਂਝਾਂ ਵਾਲਿਆਂ ਨੂੰ ਇੱਥੋਂ ਦਵਾਈ ਨਹੀਂ ਲੈਣੀ ਚਾਹੀਦੀ ਆ। ਔਰ ਜਿਹੜਾ ਮਤਲਬ ਮੈਂ ਸਿਵਲ ਸਰਜਨ ਜਲੰਧਰ ਨੂੰ ਵੀ ਬੇਨਤੀ ਕਰਦਾ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਜਿਹੜਾ ਮਤਲਬ ਸਾਡੇ ਅੱਪਰੇ ਦੇ ਵਿੱਚ ਹੀ ਇੰਨਾ ਰਸ਼ ਪੈਂਦਾ ਆ, ਉਹਦੇ ਨਾਲ ਸਾਡੇ ਇੱਥੇ ਲੁੱਟਾਂ ਖੋਹਾਂ ਵੱਧਦੀਆਂ ਆ, ਕਿਉਂਕਿ ਬੰਦਿਆਂ ਦਾ ਸਾਨੂੰ ਭਾਅ ਹੈ ਨਹੀਂ। ਜਿਹੜੇ ਚੌਂਕੀ ਦੇ ਨਾਲ ਲੱਗਦੇ 11 12 ਪਿੰਡ, ਉਹੀ ਇੱਥੋਂ ਦਵਾਈ ਲੈਣ। ਬੜਾ ਪਿੰਡ ਜਿਹੜਾ ਬੰਦ ਹੋ ਜਾਂਦਾ ਹੈ ਜਾਂ ਦੁਸਾਂਝਾ ਬੰਦ ਹੋ ਜਾਂਦਾ ਹੈ, ਉਹਦਾ ਸਾਨੂੰ ਬਹੁਤ ਨੁਕਸਾਨ ਹੁੰਦਾ ਆ ਤੇ ਅੱਪਰੇ ਸਭ ਤੋਂ ਵੱਧ ਰਸ਼ ਪੈਂਦਾ ਹੈ, ਕਿਉਂਕਿ ਇੱਥੇ ਮਰੀਜ਼ ਬੀਬੀਆਂ ਦੇਖ ਲਓ, ਸਿਆਣੇ ਬਜ਼ੁਰਗ ਦੇਖ ਲਓ ਕਿ ਉਹਨਾਂ ਨੂੰ ਦਵਾਈ ਲੈਣੀ ਵੀ ਮੁਸ਼ਕਲ ਹੋਈ ਹੈ। ਇਹਨਾਂ ਨਾਲ ਕੋਈ ਪੰਗਾ ਨਹੀਂ ਲੈ ਸਕਦਾ।
ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕੀ ਕਰਦੇ ਹੋ ਆਪਾਂ?
ਮੰਗ ਇਹੀ ਕਰਦੇ ਹਾਂ ਸਰਕਾਰ ਤੋਂ ਤੇ ਜਲੰਧਰ ਦੇ ਆਪਣੇ ਹੈਲਥ ਡਿਪਾਰਟਮੈਂਟ ਤੋਂ ਕਿ ਇਹਨਾਂ ਲਈ ਵੱਖਰਾ ਕਾਲਮ ਬਣਾਇਆ ਜਾਵੇ ਔਰ ਜਿਹੜਾ ਜਲੰਧਰ ਜਿਹੜਾ ਮਤਲਬ ਬੜਾ ਪਿੰਡ ਔਰ ਦਸਾਂਝਾ ਆ, ਉਹ ਕਾਲਮ ਚਲਾਏ ਜਾਣ ਤਾਂ ਜੋ ਕਿ ਇੱਥੇ ਰਸ਼ ਨਾ ਪਵੇ ਵੱਧ ਤੋਂ ਵੱਧ।
ਆਉਂਦਾ ਹੀ ਲੇਟ ਵਾ, 8 ਵਜੇ ਦਾ ਟਾਈਮ, 9 ਵਜੇ ਆਉਂਦੇ ਆ।
ਅੱਪਰੇ ਦਵਾਈ ਲੈਣ ਆਇਆ ਜੀ।
ਸਾਂਝਾਂ ਤੋਂ ਇੱਥੇ ਕਿੱਦਾਂ ਦਵਾਈ ਲੈਣ ਆ ਗਏ?
ਸਾਂਝਾ ਤੋਂ ਇੱਥੇ ਦਾ ਕਾਰਡ ਬਣਿਆ ਆ।
ਇੱਥੇ ਦਾ ਕਾਰਡ ਬਣਿਆ?
ਹਾਂਜੀ।
ਤੇ ਤਾਂ ਦਵਾਈ ਲੈਣ ਆਇਆ?
ਹਾਂਜੀ।
ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਇਹੀ ਆ ਜੀ ਦਵਾਈ ਦੀ, ਕਿ ਦਵਾਈ ਟਾਈਮ ਸਿਰ ਬੰਦੇ ਨੂੰ ਦੇ ਦੇਵੇ। ਇੱਕ ਜਿਹੜੇ ਹੁਣ ਦਿਹਾੜੀਦਾਰ ਬੰਦੇ ਆ, ਉਹ ਖੱਜਲ ਹੁੰਦੇ ਆ। ਦੇਖੋ, ਸਾਡੇ ਸਾਹਮਣੇ ਖੜੇ ਹੀ ਆ, ਹਨਾ। ਬੰਦੇ ਨੂੰ ਹਰੇਕ ਨੂੰ ਟਾਈਮ ਸਿਰ ਦਵਾਈ ਮਿਲ ਜਾਵੇ, ਇਹਨਾਂ ਦਾ ਹੀ ਭਲਾ ਆ। ਆਪਾਂ ਇੱਕ ਹਫ਼ਤੇ ਦੀ ਜਾਂ 2 ਹਫ਼ਤੇ ਦੀ ਦੇ ਦੇਵੇ ਬੰਦਾ ਤੇ ਮੁੜ ਕੇ ਕੋਈ ਇੱਦਾਂ ਚੱਕਰਬਾਜ਼ੀ ਨਹੀਂ ਪੈਂਦੀ। ਹੁਣ ਜਿਸ ਹਿਸਾਬ ਨਾਲ ਰਸ਼ ਹੋਇਆ, ਉਸ ਹਿਸਾਬ ਨਾਲ ਇਹਨਾਂ ਨੂੰ ਦੇਣੀ ਚਾਹੀਦੀ ਆ ਕਿ ਹਫ਼ਤੇ ਹਫ਼ਤੇ ਦੀ ਦੇ ਦੇਵੋ।
ਰਸ਼ ਇਸ ਕਰਕੇ ਪੈਂਦਾ, ਇਹ ਆਉਂਦੀ 9 ਵਜੇ ਆ, 9:30 ਵੀ ਹੋ ਜਾਂਦੇ ਆ। ਕੰਮਾਂ ਕਾਰਾਂ ਵਾਲੇ ਤਾਂ ਇੱਥੇ ਰਹਿ ਜਾਂਦੇ ਆ, ਮੁੜ ਕੇ ਰਸ਼ ਪੈ ਜਾਂਦਾ, ਮੁੜ ਕੇ ਸਾਰੇ ਇੱਥੇ ਫੇਰ ਮੁੜ ਕੇ ਆ ਜਾਂਦੇ ਆ ਤੇ ਇਹ ਮੁੜ ਕੇ ਲਾਈਨ 'ਚ ਕਰੋ, ਲਾਈਨ 'ਚ ਕਰੋ, ਆਪ ਲੇਟ ਕਰਾਉਂਦੀ ਆ।
ਹੈਂਡੀਕੈਪ ਬੰਦੇ ਨੂੰ ਤਾਂ ਬਜ਼ੁਰਗ ਬੰਦੇ ਨੂੰ ਕਿਤੇ ਲਾਗੇ ਨਹੀਂ ਲੱਗਣ ਦਿੰਦੇ ਜੀ। ਮੈਂ ਜਦੋਂ ਆਉਂਦੇ ਆ ਤਾਂ ਉਦੋਂ ਧੱਕੇ ਧੁੱਕੇ ਮਾਰ ਕੇ ਪਰੇ ਕਰ ਦਿੰਦੇ ਆ ਜੀ।
ਕੀ ਹੋਇਆ ਤੇ ਲੱਤ ਨੂੰ ਕੀ ਹੋਇਆ?
ਲੱਤ ਤੇ ਜੀ ਟੈਟਨਸ ਹੋ ਗਈ ਸੀਗੀ।
ਟੀਕੇ ਲਾਉਂਦਾ ਸੀ?
ਨਹੀਂ, ਹੈਲਟੀ ਲੱਗੀ ਇੱਥੇ, ਹੈਲਟੀ ਲੱਗੀ।
ਲੱਗੀ?
ਹਾਂਜੀ।
ਉਸ ਤੋਂ ਬਾਅਦ ਫਿਰ?
ਫਿਰ ਇਹਦੀ ਪੱਟ ਦੀ ਸਰਜਰੀ ਕਰਾਈ, ਪੱਟ ਦਾ ਮਾਸ ਗਲ ਗਿਆ ਸੀਗਾ ਜੀ।
ਅੱਜ ਸਵੇਰੇ ਬਹੁਤ ਹੀ ਦੁਖਦਾਇਕ ਇੱਕ ਘਟਨਾ ਹੋਈ ਸਾਡੇ ਮਹੱਲਾ ਟਿੱਬੇ ਵਾਲੇ ਅਪਰਾ ਵਿਖੇ। ਸਾਡੀ ਲੇਡੀ ਸੀ ਇੱਕ, ਜੋ ਸਵੇਰੇ ਰਸੋਈ ਦੇ ਵਿੱਚ ਖਾਣਾ ਬਣਾਉਣ ਲਈ ਨਿਕਲੇ ਤੇ ਅਚਾਨਕ ਗੈਸ ਨੂੰ ਅੱਗ ਲੱਗ ਗਈ ਤੇ ਯਕਦਮ ਅੱਗ ਲੱਗਣ ਦੇ ਕਾਰਨ ਜਿਹੜੀ ਉਹ ਲੇਡੀਜ਼ ਆ, ਉਹ ਕਾਫੀ ਲਗਭਗ 50 60% ਜਿਹੜੀ ਉਹ ਝੁਲਸ ਗਈ। ਜਦੋਂ ਉਹਨੂੰ ਇੱਥੇ ਸਿਵਲ ਹਸਪੀਟਲ ਅਪਰਾ ਵਿਖੇ ਲਿਆਂਦਾ ਗਿਆ ਤਾਂ ਡਾਕਟਰਾਂ ਦੇ ਦੁਆਰਾ ਉਹਦੇ ਨਾਲ ਬੜੀ ਬਦਤਮੀਜ਼ੀ ਕੀਤੀ ਗਈ ਤੇ ਬੜਾ ਗਲਤ ਬਿਹੇਵੀਅਰ ਕੀਤਾ ਗਿਆ। ਇਸ ਦੇ ਕਾਰਨ ਜਦੋਂ ਅਸੀਂ ਆ ਕੇ ਇੱਥੇ ਦਾ ਮਾਹੌਲ ਦੇਖਿਆ ਤਾਂ ਇੱਥੇ ਆ ਕੇ ਦੇਖਿਆ ਕਿ ਜਿਹੜੇ ਗੋਲੀ ਖਾਂਦੇ ਆ ਨਸ਼ਾ ਸੈਂਟਰ ਵਾਲੇ, ਉਹਨਾਂ ਦਾ ਇੱਥੇ ਮੇਲਾ ਲੱਗਾ ਹੋਇਆ ਹੈ। ਲਗਭਗ ਇੱਥੇ ਮਤਲਬ ਜੇ ਤੁਸੀਂ ਕਹੋ ਵੀ ਲੇਡੀਜ਼ ਦਾ ਆਉਣਾ ਨਾਮੁਮਕਿਨ ਜਿਹਾ ਹੋ ਚੁੱਕਾ ਆ। ਮਰੀਜ਼ ਇੱਥੇ ਜਿਹੜੇ ਦਵਾਈ ਨੂੰ ਲਾਈਨਾਂ ਦੇ ਵਿੱਚ ਬੈਠੇ ਆ, ਤਰਸਦੇ ਦਵਾਈ ਲੈਣ ਲਈ, ਪਰ ਜਿਹੜਾ ਇੱਥੇ ਦਾ ਮਾਹੌਲ ਬਣ ਚੁੱਕਾ ਆ, ਉਹ ਇੰਨਾ ਘਿਨਾਉਣਾ ਬਣ ਚੁੱਕਾ ਆ ਕਿ ਜਿਹੜੇ ਇੱਥੇ ਗੋਲੀ ਛੁਡਾਊ, ਜਿਹੜੀ ਨਸ਼ਾ ਛੁਡਾਊ ਗੋਲੀ ਦਿੱਤੀ ਜਾਂਦੀ ਆ, ਉਹਦੇ ਨਾਲ ਇੱਥੇ ਇੱਕ ਮੇਲਾ ਹੀ ਲੱਗਾ ਰਹਿੰਦਾ ਹਰ ਵੇਲੇ, 24 ਘੰਟੇ ਰੱਖ ਲਓ, ਠੀਕ ਨਹੀਂ। ਜਦੋਂ ਇੱਥੇ ਗੱਲਬਾਤ ਕੀਤੀ ਗਈ ਤਾਂ ਪਤਾ ਲੱਗਿਆ ਕਿ ਇੱਥੇ ਦੇ ਹੋਰ ਅੱਪਰੇ ਤੋਂ ਇਲਾਵਾ ਲਗਭਗ ਨਕੋਦਰ ਤੱਕ, ਆਪਣੇ ਦੁਸਾਂਝਾ ਔਰ ਬੜੇ ਪਿੰਡ ਦੇ ਜਿਹੜੇ ਸਾਰੇ ਹੀ ਬੰਦੇ ਜਿਹੜੇ ਆ, ਇੱਥੇ ਹੀ ਆ ਕੇ ਆ ਰਹੇ ਹਨ, ਜਿਹਦੇ ਕਾਰਨ ਜਿਹੜਾ ਮਾਹੌਲ ਹੈ ਇੱਥੇ ਦਾ ਬਹੁਤ ਜ਼ਿਆਦਾ ਤਣਾਅਪੂਰਨ ਹੋ ਰਿਹਾ। ਇੱਥੇ ਲੜਾਈ ਝਗੜਾ ਵੀ ਦੇਖਣ ਨੂੰ ਮਿਲਿਆ। ਇੱਥੇ ਜੇਕਰ ਪੁਲਿਸ ਪ੍ਰਸ਼ਾਸਨ ਨਾ ਹੋਵੇ ਤਾਂ ਇੱਥੇ ਰੋਜ਼ ਵੱਢ ਵਡਾਂਗਾ ਹੋਵੇ। ਤੇ ਦੂਜੇ ਨੰਬਰ ਤੇ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਹੈ, ਸਾਡੀ ਇਹ ਲੇਡੀਜ਼ ਆਉਂਦੀ ਆ, ਉਹ ਅਸੁਰੱਖਿਅਤ ਆ। ਇੱਥੇ ਲੇਡੀਜ਼ ਨੂੰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਆ ਰਹੀ ਹੈ, ਇੱਥੇ ਦਵਾਈ ਨਹੀਂ ਲੈ ਸਕਦੀ। ਦੂਜੀ ਸਾਡੀ ਇਹ ਬੇਨਤੀ ਆ ਕਿ ਜਿਹੜਾ ਇੰਨਾ ਇਹ ਘਿਨਾਉਣਾ ਇੱਥੇ ਦਾ ਸਿਸਟਮ ਬਣ ਚੁੱਕਾ ਆ, ਸਾਡੀ ਪ੍ਰਸ਼ਾਸਨ ਅੱਗੇ, ਸਾਡੀ ਸਿਵਲ ਸਰਜਨ ਅੱਗੇ, ਇਹ ਹੱਥ ਜੋੜ ਕੇ ਵੀ ਬੇਨਤੀ ਆ ਔਰ ਇਹ ਬੇਨਤੀ ਕਰਦੇ ਆ ਕਿ ਜਲਦ ਤੋਂ ਜਲਦ ਜਿਹੜਾ ਇਹ ਸਮਾਧਾਨ ਕੀਤਾ ਜਾਵੇ, ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਇਹ ਨਸ਼ਾ ਛੁਡਾਊ ਗੋਲੀ ਜਿਹੜੀ ਆ ਦਿੱਤੀ ਜਾਂਦੀ ਆ, ਇਹਦਾ ਜਾਂ ਤਾਂ ਪ੍ਰਬੰਧ ਕਿਤੇ ਅਲੱਗ ਕੀਤਾ ਜਾਵੇ। ਦੂਜੇ ਨੰਬਰ ਤੇ ਅਸੀਂ ਬੇਨਤੀ ਕਰਾਂਗੇ ਕਿ ਜਿਹੜੇ ਲਗਭਗ ਹੋ ਸਕੇ ਤਾਂ ਅਪਰਾ ਜਿਹੜੇ ਆ ਉਹਨਾਂ ਦੀ ਆਈਡੀ ਇੱਥੇ ਕਰਾਈ ਜਾਵੇ, ਨਾ ਕਿ ਬੜੇ ਪਿੰਡ ਵਾਲੇ ਜਾਂ ਦੁਸਾਂਝ ਵਾਲੇ, ਜਿਹੜੇ ਹੋਰ ਨਕੋਦਰ ਤੱਕ, ਰੁੜਕੇ ਤੱਕ ਤੋਂ ਜਿਹੜੇ ਬੰਦੇ ਆਉਂਦੇ ਉਹ ਇੱਥੇ ਨਹੀਂ ਆਉਣੇ ਚਾਹੀਦੇ, ਤਾਂ ਜੋ ਕਿ ਇੱਥੇ ਦਾ ਸੁਖਾਵਾਂ ਹੋ ਸਕੇ। ਤੇ ਜਿਹੜੇ ਜ਼ਰੂਰਤਮੰਦ ਮਰੀਜ਼ ਆ, ਜਿਹੜੇ ਇੱਥੇ ਦੇ ਇਲਾਜ ਕਰਾਉਣ ਆਉਂਦੇ ਆ, ਲੇਡੀਜ਼ ਆ ਜਾਂ ਉਹ ਜੈਂਟਸ ਆ, ਉਹਨਾਂ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਇੱਥੇ ਜਿਹੜਾ ਇਲਾਜ ਉਹਨਾਂ ਦਾ ਕੀਤਾ ਜਾਵੇ।
ਸੁੰਦਰ ਸਿੰਘ ਬਤੌਰ ਚੌਂਕੀ ਅਪਰਾ ਡਿਊਟੀ ਤੈਨਾਤ ਆ ਤੇ ਬਾਲਾਤਰ ਅਫਸਰਾਂ, ਸੀਨੀਅਰ ਅਫਸਰਾਂ ਨੂੰ ਇੱਥੇ ਡਿਊਟੀ ਲੱਗੀ ਸੀਗੀ, ਜੋ ਕੱਲ੍ਹ ਛੁੱਟੀ ਹੋਣ ਕਰਕੇ ਇੱਥੇ ਜਿਹੜੇ ਦਵਾਈ ਮੈਡੀਸਨ ਲੈਣ ਆਉਂਦੇ ਆ, ਉਹ ਕੱਲ੍ਹ ਛੁੱਟੀ ਹੋਣ ਕਰਕੇ ਅੱਜ ਰਸ਼ ਸੀਗਾ ਤੇ ਹੁਣ ਬਿਲਕੁਲ ਪੀਸਫੁਲ ਹੈ।
ਤੇ ਸਰ, ਹੁਣ ਠੀਕ ਹੈ, ਕੰਟਰੋਲ 'ਚ ਸਥਿਤੀ?
ਹਾਂਜੀ, ਬਿਲਕੁਲ ਕੰਟਰੋਲ 'ਚ ਸਰ।